ਆਮ ਆਦਮੀ ਪਾਰਟੀ ਦਾ ਕਾਂਗਰਸ ਨਾਲ 올 ਇੰਡੀਆ ਅਲਾਈਅንስ ਇੰਡੀਆ ਗੱਠਜੋੜ ਜੀ ਨੂੰ ਕਹਿੰਦੇ ਕੇਜਰੀਵਾਲ ਸਾਹਿਬ ਹਰ ਸਟੇਜ ਭਗਵੰਤ ਮਾਨ ਖੜਗੇ ਸਾਹਿਬ ਨਾਲ ਰਾਹੁਲ ਕਾਂਧੀ ਨਾਲ ਸਾਂਝੀ ਕਰਦਾ ਔਰ ਪੰਜਾਬ ਚ ਕਾਂਗਰਸ ਨੂੰ ਗਾਲਾਂ ਕੱਢਦਾ ਤੁਸੀਂ ਲੋਕਾਂ ਨੂੰ ਮੂਰਖ ਸਮਝ ਲੋਕਾਂ ਦਾ ਬੇਫਕੂ ਬਣਾਉਂਦੇ ਹੋ ਹਰਿਆਣਾ ਚ ਤੁਹਾਡਾ ਗੱਠਜੋੜ ਦਿੱਲੀ ਚ ਤੁਹਾਡਾ ਗੱਠਜੋੜ ਦੇਸ਼ ਚ ਤੁਹਾਡਾ ਗੱਠਜੋੜ ਤੇ ਪੰਜਾਬ ਚ ਹਿਡਨ ਗੱਠਜੋੜ ਦਿਲ ਚ ਗੱਜ ਜੋੜ ਕਾਂਗਰਸ ਨਾਲ ਰਾਤ ਨੂੰ ਗੱਜ ਜੋੜ ਪ੍ਰਧਾਨ ਮੰਤਰੀ ਤੇ ਹੋ ਮਿਨਿਸਟਰ ਭਾਜਪਾ ਇਹ ਭਗਵੰਤ ਮਾਨ ਟਾਊਟ ਦੀ ਅਸਲੀ ਤਸਵੀਰ ਦੇਖੋ ਅੱਜ ਸ਼ਰੂਤ ਸਮਤੀ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਸਹਿਬਾਨਾਂ ਨੇ ਅਹੁਦੇਦਾਰ ਸਹਿਬਾਨਾਂ ਨੇ ਇੱਕ ਪਰ ਵੀ ਮੀਟਿੰਗ ਚ ਸਮੂਚੀ ਹਲਕਾ ਦੇ ਜਿਹੜੇ ਇਨਚਾਰਜ ਸਹਿਬਾਨ ਨੇ ਸਾਬਕਾ ਮੰਤਰੀ ਨੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਨੇ ਐਮਸੀ ਨੇ ਸਾਬਕਾ ਚੇਅਰਮੈਨ ਪੰਚ ਸਰਪੰਚ ਨੇ ਜੁਨੈਨਿਮਸ ਨੂੰ ਇਸ ਬਾਰਡਰ ਇਲਾਕੇ ਦੀ ਕਿਸਾਨਾਂ ਦੀ ਵਪਾਰੀਆਂ ਦੀ ਦਲਤ ਭਰਾਵਾਂ ਦੀ ਖੇਤ ਮਜ਼ਦੂਰਾਂ ਦੀ ਮਜ਼ਦੂਰਾਂ ਦੀ ਆਵਾਜ਼ بلند ਕਰਨ ਵਾਸਤੇ ਹਰ ਵਰਗ ਦੀ ਚਾਇਓ ਬੀਸੀ ਐ ਐਸਸੀ ਭਾਈਚਾਰਾ 크ਰਿਸਚੀਅਨ ਭਾਈਚਾਰਾ ਐ ਸਾਈ ਭਾਈਚਾਰਾ ਹਿੰਦੂ ਭਾਈਚਾਰਾ ਸਿੱਖ ਭਾਈਚਾਰਾ ਜੇ ਸਹੀ ਨੁਮਾਇੰਦਗੀ ਕੋਈ ਕਰ ਸਕਦਾ ਹੈ ਤੇ ਸਭ ਨੇ ਅੱਜ ਸੱਤ ਸਮਮਤੀ ਨਾਲ ਅਨਿਲ ਜੋਸ਼ੀ ਜੀ ਦਾ ਨਾਮ ਰੱਖਿਆ ਔਰ ਸਾਡੀ ਇਹ ਮੰਗ ਹੈ ਪਾਰਟੀ ਤੋਂ ਕਿ ਅਨਿਲ ਜੋਸ਼ੀ ਸਾਡੇ ਇਥੋਂ ਕੈਂਡੀਡੇਟ ਹੋਣ ਜਿਨ੍ਹਾਂ ਨੇ ਬਹੁਤ ਵੱਡਾ ਫੈਸਲਾ ਦੇਖੋ ਪੰਜਾਬ ਇੱਕ ਐਗਰੀਕਲਚਰ ਇਕਨੋਮੀ ਆ ਖੇਤੀ ਪ੍ਰਧਾਨ ਸੂਬਾ ਔਰ ਖੇਤੀ ਪ੍ਰਬਲ ਪ੍ਰਫੁੱਲਤਾ ਇੱਥੇ ਹਰ ਤਰੀਕੇ ਦਾ ਵਪਾਰ ਚੱਲੂ ਔਰ ਇਹਦੋਂ ਸਭ ਤੋਂ ਪਹਿਲਾਂ ਕਿਸਾਨੀ ਤੇ ਹੱਕ ਤੇ ਨਾਰਾ ਮਾਰ ਕੇ ਇਹਨਾਂ ਨੇ ਭਾਰਤੀ ਜਨਤਾ ਪਾਰਟੀ ਨੂੰ ਅਲਵਿਦਾ ਕਹਿ ਕੇ ਉਹਨਾਂ 750 ਕਿਸਾਨਾਂ ਆ ਭਰਾਵਾਂ ਦਾ ਜਿਹੜੇ ਸ਼ਹੀਦ ਕਰਤੇ ਗਏ ਸੀ ਉਹਨਾਂ ਦੇ ਸਤਕਾਰ ਵਜੋਂ ਪਾਰਟੀ ਛੱਡ ਕੇ ਉਹਨਾਂ ਦੇ ਨਾਲ ਖਲੋਣ ਦਾ ਫੈਸਲਾ ਕੀਤਾ ਸੋ ਸਾਡੇ ਸਾਰਿਆਂ ਵਾਸਤੇ ਜੋ ਇਹਨਾਂ ਦੀ ਸੋਚ ਹੈ ਪੰਜਾਬ ਪ੍ਰਤੀ ਔਰ ਸ੍ਰੀ ਅੰਮ੍ਰਿਤਸਰ ਸਾਹਿਬ ਪ੍ਰਤੀ ਔਰ ਜੋ ਡਿਵੈਲਪਮੈਂਟ ਇਹਨਾਂ ਨੇ ਇਸ ਇਲਾਕੇ ਦੀ ਕਰਾਈ ਹੈ ਅਸੀਂ ਆਸ ਉਮੀਦ ਕਰਦੇ ਹਾਂ ਕਿ ਸਭ ਤੋਂ ਵਧੀਆ ਤੇ ਕਾਬਲ ਵਕੀਲ ਸ੍ਰੀ ਅੰਮ੍ਰਿਤਸਰ ਸਾਹਿਬ ਲਈ ਜੋਸ਼ੀ ਸਾਹਿਬ ਜਿਵੇਂ ਬਾਕੀ ਪਾਰਟੀਆਂ ਦੇ ਉਮੀਦਵਾਰਾਂ ਬਾਰੇ ਕੀ ਕਹੋਗੇ ਭਾਜਪਾ ਵੱਲੋਂ ਤਰਨਜੀਤ ਸਿੰਘ ਸੰਧੂ ਲਾਨਾ ਗਿਆ ਤੇ ਆਪ ਵੱਲੋਂ ਕੁਲਦੀਪ ਕਾਲੀਵਾਹ ਇਹਨਾਂ ਨੂੰ ਵੇ ਦੇਖੋ ਮੇਰੀ ਸਾਰੇ ਕੈਂਡੀਡੇਟਾਂ ਨੂੰ ਵਧਾਈ ਹੈ ਜੀ ਹਰ ਕਿ ਪਾਰਟੀ ਨੂੰ ਹੱਕ ਹੈ ਆਪਦੇ ਆਪ ਦੇ ਕੈਂਡੀਡੇਟ ਉਤਾਰਨ ਮਗਰ ਇਹ ਜ਼ਰੂਰ ਦੱਸਣ ਕਿ ਜਿਹੜੇ ਕੈਂਡੀਡੇਟ ਆਏ ਆ ਉਹਨਾਂ ਦੀ ਰਿਪੋਰਟ ਕੀ ਆ ਉਹਨਾਂ ਦੀ ਰਿਪੋਰਟ ਕਾਰਡ ਕੀ ਆ ਦੇਖੋ ਆਮ ਆਦਮੀ ਪਾਰਟੀ ਦਾ ਕਾਂਗਰਸ ਨਾਲ 올 ਇੰਡੀਆ ਅਲਾਈਅንስ ਐਂਡ ਇੰਡੀਆ ਗੱਠਜੋੜ ਜੀ ਨੂੰ ਕਹਿੰਦੇ ਕੇਜਰੀਵਾਲ ਸਾਹਿਬ ਹਰ ਸਟੇਜ ਭਗਵੰਤ ਮਾਨ ਖੜਕੇ ਸਾਹਮਣੇ ਰਾਹੁਲ ਗਾਂਧੀ ਨਾਲ ਸਾਂਝੀ ਕਰਦਾ ਔਰ ਪੰਜਾਬ ਚ ਕਾਂਗਰਸ ਨੂੰ ਗਾਲਾਂ ਕੱਢਦਾ ਤੁਸੀਂ ਲੋਕਾਂ ਨੂੰ ਮੂਰਖ ਸਮਝਦੇ ਹੋ ਲੋਕਾਂ ਦਾ ਬੇਫਕੂ ਬਣਾਉਂਦੇ ਹੋ ਹਰਿਆਣੇ ਚ ਤੁਹਾਡਾ ਇਕੱਠ ਜੋੜ ਦਿੱਲੀ ਚ ਤੁਹਾਡਾ ਇਕੱਠ ਜੋੜ ਦੇਸ਼ ਚ ਤੁਹਾਡਾ ਇਕੱਠ ਜੋੜ ਤੇ ਪੰਜਾਬ ਚ ਹਿਡਨ ਇਕੱਠ ਜੋੜ ਸਭ ਨੂੰ ਪਤਾ ਕਿ ਰਾਜਾ ਵੜਿੰਗ ਦੀ ਨੇੜਤਾ ਭਗਵੰਤ ਮਾਨ ਨਾਲ ਕੀ ਹੈ ਜਿਨ੍ਹਾਂ ਨਾਲ ਇਹਦੀ ਪ੍ਰਧਾਨ ਕਾਂਗਰਸ ਦਾ ਤਾਂ ਭਗਵੰਤ ਮਾਨ ਦੇ ਇਸ਼ਾਰੇ ਤੇ ਚੱਲਦਾ ਦਿਨ ਚ ਗੱਠ ਜੋੜ ਕਾਂਗਰਸ ਨਾਲ ਰਾਤ ਨੂੰ ਗੱਠ ਜੋੜ ਪ੍ਰਧਾਨ ਮੰਤਰੀ ਤੇ ਹੋ ਮਨਿਸਟਰ ਭਾਜਪਾ ਇਹ ਭਗਵੰਤ ਮਾਨ ਟਾਊਟ ਦੀ ਅਸਲੀ ਤਸਵੀਰ ਕਰਨੀ ਸੇਤਾ ਪਰਦਾ ਫਾਸ਼ ਕਰਨਾ ਇਹਦਾ ਪਰਦਾ ਫਾਸ਼ ਕਰਨਾ ਪੰਜਾਬ ਦੇ ਲੋਕਾਂ ਦੀ ਤੇ ਸਾਡੀ ਜ਼ਿੰਮੇਵਾਰੀ ਨਹੀਂ ਤਾਂ ਜਿੰਨੇ ਕਿਸਾਨਾਂ ਤੇ ਤਸ਼ੱਦਦ ਪੰਜਾਬ ਦੀ ਧਰਤੀ ਤੇ ਖਨੌਰੀ ਪਾウダー ਤੇ ਸ਼ੰਭੂ ਪਾウダー ਹੋਇਆ ਹਾਈ ਕੋਰਟ ਨੇ ਟਿੱਪਣੀ ਕਰਤੀ ਹਾਈ ਕੋਰਟ ਨੇ ਖਿਚਾਈ ਕਰਤੀ ਵਾਈ 0 ਐਫ ਆਈ ਆਰ ਸ਼ੋਭ ਕਰਨ ਤੇ ਪ੍ਰਿਤਪਾਲ ਦੇ ਮਾਮਲੇ 'ਚ ਵਾਈ ਨਾਟ ਪਰਚਾ ਦਰਜ ਜਵਾਬ ਨਹੀਂ ਆਉਣਾ ਇਹ ਤਾਂ ਦੋ ਜਵਾਬ ਨਹੀਂ ਆਉਂਦਾ ਕਿ ਤੁਸੀਂ ਰਲ ਕੇ ਖੇਡੋ ਹਰਿਆਣਾ ਦੀ ਭਾਜਪਾ ਦੀ ਸਰਕਾਰ ਨੂੰ ਕਰਨਜੀਤ ਸਿੰਘ ਸੰਧੂ ਪ੍ਰਮੁੱਖ ਸਖਸ਼ ਵੱਲੋਂ ਉਹਨਾਂ ਦੀ ਉਮੀਦਵਾਰੀ ਨੂੰ ਕਿਸ ਤਰ੍ਹਾਂ ਦੇਖਦੇ ਹੋ ਜਿਹੜੀ ਕਿਸਾਨ ਰੋਧੀ ਜਾਂ ਸਿੱਖ ਰੋਧੀ ਬਣੀ ਜਾ ਰਹੀ ਹੈ ਦੇਖੋ ਮੈਂ ਸਤਿਕਾਰ ਕਰਦਾ ਜੀ ਸੰਤੂ ਸਾਹਿਬ ਦਾ ਅੱਜ ਉਹਨਾਂ ਦੇ ਵਾਟ ਦੇ ਡੇਰੇ ਵੀ ਮਹਿਸੂਸ ਕਰਦੇ ਉਹਨੇ ਜਿਹਨੇ ਪੰਥ ਦੀ ਗੱਲ ਕੀਤੀ ਪੰਜਾਬ ਦੀ ਗੱਲ ਕੀਤੀ ਉਹਨਾਂ ਦਾ ਅੱਜ ਗਾ ਜਿਹੜਾ ਪਰਿਵਾਰ ਹੈ ਉਹ ਉਸ ਲਾਈਨ ਤੋਂ ਭਟਕ ਗਿਆ ਔਰ ਸੰਤੂ ਸਾਹਿਬ ਨੂੰ ਤਾਂ ਸ਼ਾਇਦ ਸਾਰੇ ਇਲਾਕੇ ਦੀ ਸਮਝ ਨਹੀਂ ਔਰ ਸੰਧੂ ਸਾਹਿਬ ਨੂੰ ਜਿਹੜਾ ਇਹ ਬਾਡਰ ਖੋਲਣ ਦੀ ਅੱਜ ਗੱਲ ਕਰਦੇ ਉਹਨਾਂ ਨੂੰ ਪੁੱਛੋ ਬਾਡਰ ਬੰਦ ਕਿਨੇ ਕੀਤਾ? ਥੋੜੀ ਕੇਂਦਰ ਦੀ ਸਰਕਾਰ ਨੇ ਕੀਤਾ। ਜਿਹੜਾ ਉੱਤੇ ਇਹ ਚਲਾਉਣ ਦੀ ਗੱਲ ਕਰਦੇ ਆਪਣਾ ਕੋल्ड ਸਟੋਰੇਜ ਉਹ ਖੁੱਲੇ ਨੂੰ ਕਿੰਨਾ ਚਿਰ ਹੋ ਗਿਆ ਤੇ ਬੰਦ ਕਿਨੇ ਕੀਤਾ? ਕਿਉਂਕਿ ਉਸ ਚ ਪੋਲਿਟਿਕਸ ਆ ਅਡਾਨੀ ਤੇ ਜਿਹੜੇ ਜੀਐਮਏ ਜਿਹੜਾ 에어ਪੋਰਟ ਦਿੱਲੀ ਦਾ ਕੰਟਰੋਲ ਕਰਦੇ ਕਿ ਜੇ ਇਹ 에어ਪੋਰਟ ਚੱਲ ਪਿਆ ਤੇ ਕਾਰੋਬਾਰ ਉਹਨਾਂ ਦਾ ਖਤਮ ਹੋ ਜਾਣਾ। ਇਸ ਲਈ ਪੰਜਾਬ ਦੀ ਜੇ ਅੱਜ ਹਾਲਾਤ ਓਕੇ ਹੋਏ ਆ ਜੇ ਪੰਜਾਬ 'ਚ ਕੋਈ ਬਾਰਡਰ ਟ੍ਰੇਡ ਨਹੀਂ ਚੱਲਿਆ ਵਾਕਿਨਾ ਉਹੀ ਟ੍ਰੇਡ ਅਡਾਨੀ ਪੋਰਟ ਤੋਂ ਹੁੰਦਾ ਮਹਾਰਾਸ਼ਟra ਦੇ ਪੋਰਟ ਤੋਂ ਹੁੰਦਾ ਮਗਰ ਪੰਜਾਬ ਤੋਂ ਨਹੀਂ ਹੁੰਦਾ ਇਸ ਦੇ ਲਈ ਜ਼ਿੰਮੇਵਾਰ ਕੌਣ ਆ ਕੌਣ ਆ ਜ਼ਿੰਮੇਵਾਰ ਸਿੱਧੇ ਤੇ ਸਿੱਧਾ ਭਾਜਪਾ ਦੀ ਸੈਂਟਰ ਦੀ ਲੀਡਰਸ਼ਿਪ ਜਿਹੜੀ ਇੱਕ ਪਾਸੇ ਜਿਹੜੀ ਇੱਕ ਪਾਸੇ ਨੀਮਾਰਕ ਭਾਈਚਾਰਕ ਸਾਇੰਸ ਦੀ ਗੱਲ ਕਰ ਰਹੇ ਹੋ ਇੱਕ ਪਾਸੇ ਜੇਕਰ ਬੀਜੇਪੀ ਨੂੰ ਦੇਖਿਆ ਜਾਵੇ ਤਾਂ ਉਹਨਾਂ ਨੇ ਪੰਥਕ ਪਰਿਵਾਰ ਦੇ ਵਿੱਚੋਂ ਇੱਕ ਸੱਜ ਨੂੰ ਟਿਕਟ ਦਿੱਤੀ ਪਰ ਜਿਸ ਤਰ੍ਹਾਂ ਤੁਸੀਂ ਗਿਆਨੀ ਸਾਹਿਬ ਬਾਰੇ ਵੀ ਗੱਲ ਕੀਤੀ ਤੇ ਹਰ ਧਰਮ ਹਰ ਵਰਗ ਦੀ ਗੱਲ ਉਹ ਵੀ ਕਰਦੇ ਨੇ ਅਕਾਲੀ ਦਲ ਦਾ ਇਹ ਸਿਧਾਂਤ ਹੈ ਇੱਕ ਹਿੰਦੂ ਕੈਂਡੀਡੇਟ ਨੂੰ ਟਿਕਟ ਦੇ ਕੇ ਅਕਾਲੀ ਦਲ ਵੱਲੋਂ ਪੂਰੇ ਜਿਹੜੇ ਅੰਮ੍ਰਿਤਸਰ ਦੇ ਹਰ ਇੱਕ ਦੇ ਲੋਕ ਨੇ ਉਹਨਾਂ ਨੂੰ ਕੀ ਮੈਸੇਜ ਦਿੱਤਾ ਚਰ ਸਾਂਝੀ ਦੀ ਕਲਾਸਿਕ ਭਾਵੇਂ ਇੱਕ ਪਰਿਵਾਰ ਨੂੰ ਮੇਰਾ ਵੀ ਵੱਡੇ ਜਿਹੜੇ ਉਹਨਾਂ ਦੇ ਬਜ਼ੁਰਗ ਸਨ ਉਹ ਪੰਥਿਕ ਸਨ ਪੰਥ ਦਾ ਕੀ ਮਤਲਬ ਤਸ਼ੱਦਦ ਬੇਇਨਸਾਫੀ ਭਾਈਚਾ ਉਹਦੇ ਖਿਲਾਫ ਤੇ ਭਾਈਚਾ ਇੱਕ ਸਾਂਝ ਦਾ ਸਤਕਾਰ ਤੇ ਜਿਹੜੇ ਸਾਡੇ ਬੰਦੀ ਸਿੰਘ ਬੰਦ ਕੀਤੇ ਆ ਜਿਨ੍ਹਾਂ ਨੇ ਸ੍ਰੀ ਹਰਮੰਦਰ ਸਾਹਿਬ ਤੇ ਜਦ ਅਟੈਕ ਹੋਇਆ ਸੀ ਉਹਦੇ ਵਿਰੋਧ ਚ ਜੋ ਫੈਸਲਾ ਲਿਆ ਉਹਨੂੰ ਤੁਸੀਂ ਸਹੀ ਕਹੋ ਗਲਤ ਕਹੋ ਇਹ ਡਿਬੇਟ ਕਰ ਲਓ ਤੁਸੀਂ ਮਗਰ 28 ਸਾਲ ਹੋ ਗਏ ਉਹਨਾਂ ਨੂੰ ਅੰਦਰ ਉਹਨਾਂ ਨੂੰ ਛੱਡਣਾ ਚਾਹੀਦਾ ਸੀ ਕਿ ਨਹੀਂ ਛੱਡਣਾ ਸੀ ਕੀ ਇਹ ਪੰਥਕ ਮੁੱਦਾ ਹੈ ਕਿ ਨਹੀਂ ਜੇ ਤੁਸੀਂ ਉਹ ਡਿਵਾਲਟਰ ਬਾਬੇ ਨੂੰ ਚੋਰ ਨੂੰ ਰਾਮ ਰਹੀਮ ਨੂੰ ਛੱਡ ਸਕਦੇ ਹੋ ਰੋਜ਼ ਪ੍ਰੋਲ ਦੇ ਸਕਦੇ ਹੋ ਤੇ ਜਿਨ੍ਹਾਂ ਨੂੰ 28 28 ਸਾਲ ਹੋ ਗਏ ਉਹਨਾਂ ਨੂੰ ਨਹੀਂ ਛੱਡਣਾ ਪੜਦਾ ਬਿਲਕਸ ਬਾਨੂ ਨੂੰ ਛੱਡ ਸਕਦੇ ਤੇ ਉਹਨਾਂ ਨੂੰ ਨਹੀਂ ਛੱਡਣਾ ਪੜਦਾ ਅਗਲੀ ਅਗਲੀ ਗੱਲ ਛੋਲ ਲਓ ਮੇਰੀ ਐਨਐਸਏ ਦੇ ਕਾਨੂੰਨ ਡਿਬੜੂ ਕਰ ਪਛਾਤਾ ਉਹਨਾਂ ਨੂੰ ਫਿਰ ਐਕਸਟੈਂਡ ਕਰਤੀ ਕੀ ਇਹ ਭਗਵੰਤ ਮਾਨ ਦੀ ਟਾਉਟੀ ਕੇਂਦਰ ਦੀ ਸਰਕਾਰ ਨਾਲ ਨਹੀਂ ਔਰ ਕੀ ਉਸ ਦੀ ਮਾਤਾ ਨੂੰ ਅੱਜ ਅਮਰਜਪਾਲ ਦੀ ਮਾਤਾ ਨੂੰ ਖੜ ਕੇ ਅੰਦਰ ਦੇਣਾ ਕੀ ਤੁਸੀਂ ਆਜ਼ਾਦ ਦੇਸ਼ 'ਚ ਅਜ ਆਪ ਦੀ ਗੱਲ ਨਹੀਂ ਰੱਖ ਸਕਦੇ ਕੀ ਲਾਅ ਆਰਡਰ ਇਕ ਬੀਤੀ ਪੜਨੇ ਕੀ ਲਾਅ ਆਰਡਰ ਲਾਅ ਆਰਡਰ ਖਰਾਬ ਪੰਥਿਕ ਗੱਲ ਇਹ ਆ ਪੰਥਿਕ ਗੱਲ ਇਹ ਆ ਕਿ ਤੁਸੀਂ ਕਿਸਾਨ ਦੀ ਗੱਲ ਕਰੋ ਵਪਾਰ ਦੀ ਗੱਲ ਕਰੋ ਹਿੰਦੂ ਭਾਈਚਾਰੇ ਦੀ ਗੱਲ ਕਰੋ ਪੰਜਾਬ 'ਚ ਸਰਬੱਤ ਦੇ ਭਲੇ ਦੀ ਗੱਲ ਕਰੋ ਇਹ ਨਹੀਂ ਕਿ ਤੁਸੀਂ ਡਿਸਕ੍ਰਿਮੀਨੇਟ ਕਰੋ ਔਰ ਅੱਜ ਮੈਂ ਤੁਹਾਨੂੰ ਇਮਾਨਦਾਰੀ ਨਾਲ ਕਹਿਣਾ ਕਿ ਸੰਵਿਧਾਨ ਵੀ ਬਦਲਿਆ ਜਾਉ ਜੇ ਇਹ ਇਹ ਰੈਜ਼ਰਵੇਸ਼ਨ ਤੇ ਵੀ ਟਾਕੇ ਪਹਿਣਗੇ ਇਸ ਲਈ ਇਹ ਕੋਈ ਸੀਗਾ ਉਹਨਾਂ ਦਾ ਸੀ ਸਤਿਕਾਰ ਕਰਦੇ ਆ ਇਹਨਾਂ ਨੇ ਲੰਬਾ ਸਮਾਂ ਸੇਵਾ ਕੀਤੀ ਹੈ ਮਗਰ ਉਸ ਲੰਬੇ ਸਮੇਂ 'ਚ ਜਦੋਂ ਇਹ ਵੱਡੇ ਅਹੁਦੇ ਤੇ ਬਿਰਾਜਮਾਨ ਸੀ ਉਦੋਂ ਪੰਜਾਬ ਵਾਸਤੇ ਜਾਂ ਸ੍ਰੀ ਅੰਮ੍ਰਿਤਸਰ ਸਾਹਿਬ ਵਾਸਤੇ ਕੀ ਕੀਤਾ ਇਸ ਲਈ ਇਹ ਸਾਡੀ ਦਲੀਲਾਂ ਨੇ ਲੋਕਾਂ ਨੇ ਫੈਸਲਾ ਕਰਨਾ ਅਸੀਂ ਸਾਰੇ ਕੈਡੀ ਡੇਟਾ ਦਾ ਸਤਕਾਰ ਕਰਦੇ ਹਾਂ ਮਗਰ ਆਜਾ ਆ ਕੇ ਜਿਹੜੀਆਂ ਵੱਡੀਆਂ ਵੱਡੀਆਂ ਗੱਲਾਂ ਕਰਦੇ ਆ ਕਿ ਅਸੀਂ ਜੀ ਮਿਰਚਾ ਦਾ ਰੇਟ ਵਧਾ ਦੇਾਂਗੇ ਮਟਰਾਂ ਦਾ ਵਧਾ ਦੇਾਂਗੇ ਤੇ ਜਿਹੜੇ C2 50% MSP ਦੀ ਗੱਲ ਕਰਦੇ ਹੋ ਤਾਂ ਦਾ ਮਾਰ ਮਾ ਡਾਂਗਾ ਛਿਲ ਤੇ ਤੁਸੀਂ ਸਾਰੇ ਕੀ ਨਾ ਫੋਟੋ ਕਰਦੇ ਗੋਪੀ ਤੇ ਐਮਐਸਪੀ ਦੇ ਦੇਣਾ ਤੇ ਜਿਹੜੇ ਜਿਹੜੇ ਐਮਐਸਪੀ ਕਾਨੂੰਨ ਮੰਗੜ ਦੀ ਗੱਲ ਕਰਦੇ ਉਹਨਾਂ ਮਾਰ ਮਾਰ ਉਹਨਾਂ ਦੀ ਗਿੱਟੇ ਭੰਨ ਛੱਡੇ ਤੁਸੀਂ ਗੋਲੀਆਂ ਮਾਰ ਛੱਡੀਆਂ ਇਹਦੇ ਚ ਹੀ ਫਰਕ ਵੇਖ ਲਓ 350 ਦੀ ਸੀ ਮਾਮ ਦੇ ਬੇਟੇ ਨੂੰ ਚੱਲਾ ਗਿਆ ਅੰਮ੍ਰਿਤਸਰ ਤੋਂ ਮਿਲਦਾ ਏ ਐਮਐਸਪੀ ਦੇ ਦੋ ਜਿਹੜੋ ਦੀ ਸੀ ਮਾਮ ਦੇ ਬੇਟੇ ਹੀ ਮਾਨ ਸਿੰਘ ਮਾਨ ਨੂੰ ਅੰਮ੍ਰਿਤਸਰ ਤੋਂ ਉਮੀਦਵਾਰ ਲਾਣੇ ਗਏ ਚੰਗੀ ਗੱਲ ਹੈ ਜੀ ਵਧਾਈ ਹੈ ਸਭ ਨੂੰ ਦੇਖੋ ਕੋਈ ਕੈਂਡੀਡੇਟ ਉਤਰੇ ਨਾ ਉਤਰੇ ਉਹ ਹਰ ਪਾਰਟੀ ਦਾ ਆਪਣਾ ਫਰਜ਼ ਹੈ ਇੱਕ ਇੱਕ ਗਲੀ ਕੂਚੇ ਦਾ ਨੋ ਇਹ ਭਾਉ ਤੱਕ ਦੱਸ ਦੂੰ ਜਿਨ੍ਹਾਂ ਨੂੰ ਤੁਸੀਂ ਕਹਿ ਰਹੇ ਹੋ ਤਾਰਿਆ ਉਹ ਤਾਂ ਪੈਰਾਸ਼ੂਟ ਰਾਹੀ ਆਏ ਉਹਨਾਂ ਦਾ ਦੱਸਿਆ ਵੀ ਨਹੀਂ ਜਾਣਾ ਕਿ ਕਿਹਦਾ ਦਰਦ ਕੀ ਹੈ ਵਿਕਰਮ ਬਾਹਰ ਲਗਾਤਾਰ ਕੋਟਾ ਬ੍ਰਹਮਚਾਰੀ ਜੀ ਦੋਸ਼ੀ ਦੇ ਲਈ ਪ੍ਰਚਾਰ ਦੀ ਕਮਾਨ ਪੂਰੀ ਸਮਾਂ ਲਗਾ ਰਿਹਾ ਹੈ ਲਜਿਤੀਆ ਵੀ ਕਰੂ ਤੇ ਸ਼ਰਮਾਜੀ ਵੀ ਕਰਨ ਜੀ ਜੀ ਬਾਦ ਹਸਨ ਜੀ ਕਟੂਰ ਸਾਹਿਬ ਦੇ ਵੀ ਦੱਸੋ ਜੀ ਕਟੂਰ ਸਾਹਿਬ ਆਪਣੇ ਨੂੰ ਲੈ ਕੇ ਵੀ ਦੱਸ ਦੋ ਕਟੂਰ ਸਾਹਿਬ ਕੀ ਦੱਸਦੇ ਆਪਕੇ ਤੁਹਾਡੇ ਬਾਰੇ ਕਿੱਥੇ ਬੜੀ ਕੀਤੀ ਹੈ ਜੀ ਆਪ ਇਹ ਥੋੜੀ ਥੋਡੀ ਚਰਚਾਵਾ ਮੇਰਾ ਵੀ ਇਹ ਤੁਹੀ ਰੋਹ ਛਾਪ ਛੱਡਦੇ ਹੋ ਮੈਨੂੰ ਤਾਂ ਕਿਸੇ ਨੇ ਪੁੱਛਿਆ ਨਹੀਂ ਨਾ ਦੱਸਿਆ ਨਹੀਂ ਮਗਰ ਮੈਂ ਥੋਡੀਆਂ ਭਾਵਨਾਵਾਂ ਦਾ ਸਤਿਕਾਰ ਕਰਦਾ ਮੈਂ ਜੋਤੀ ਸਾਹਿਬ ਦੇ ਇਸ ਕੈਂਪੇਨ ਕੇ ਇੰਪੋਰਟੈਂਟ ਰੋਲ ਅਦਾ ਕਰਨਾ ਔਰ ਮੈਂ ਆਪਦੀ ਡਿਊਟੀ ਮੇਰਾ ਹਲਕਾ ਵੀ ਇੱਜੇ ਆ ਮੈਂ ਆਪਦੀ ਡਿਊਟੀ ਪੂਰੀ ਵਧੀਆ ਤਰੀਕੇ ਨਾਲ ਲਭਾਉਗਾ ਔਰ ਸਾਰੇ ਵਰਕਰ ਜਿਹੜੇ ਆ ਜਾਈਏ ਉਹਨਾਂ ਨੂੰ ਸਭ ਨੂੰ ਵੀ ਅਪੀਲ ਕਰਦਾ ਕਿ ਸਾਡਾ ਇਹ ਪੰਜਾਬ ਦਾ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਆਪਣੇ ਕੈਂਡੀਡੇਟ ਨੂੰ ਲੋਕਲ ਕੈਂਡੀਡੇਟ ਨੂੰ ਜਿਤਾਓ ਜਿਹੜਾ ਇਸ ਇਲਾਕੇ ਦੀ ਤਾਰਾਂ ਤੋਂ ਪਾਰ ਬਾਰਡਰ ਤੇ ਬੈਠੇ ਕਿਸਾਨ ਦੀ ਵੀ ਗੱਲ ਸਮਝੇ ਸ਼ਹਿਰੀਏ ਦੀ ਵੀ ਗੱਲ ਸਮਝੇ ਵਪਾਰੀ ਦੀ ਵੀ ਗੱਲ ਸਮਝੇ ਬਾਗੇ ਬਾਰਡਰ ਤੋਂ ਟ੍ਰੇਡ ਖੁੱਲੇ ਉਹਦੀ ਗੱਲ ਵੀ ਸਮਝੇ ਕਿਸਾਨ ਤੇ ਖੇਤ ਮਜ਼ਦੂਰ ਦੀ ਵੀ ਗੱਲ ਕਰੇ ਔਰ ਭਾਈਚਾਰੇ ਕਿਸਾਨ ਅਮਨ ਸ਼ਾਂਤੀ ਕਾਨੂੰਨ ਨੂੰ ਪਾਲ ਰੱਖਣ ਦੀ ਸ਼ਮਤਾ ਹੈ। ਪਿੰਡਾਂ 'ਚ ਵਿਰੋਧ ਹੋ ਰਿਹਾ ਜੀ। ਹਾਂ ਜੀ। ਪਿੰਡਾਂ 'ਚ ਵਿਰੋਧ ਹੋ ਰਿਹਾ ਹੈ। ਪਿੰਡਾਂ 'ਚ ਕਿਸਾਨਾਂ ਨੇ ਰੋਡ ਵੀ ਲਗਾ ਦਿੱਤੀ ਹੈ। ਨਹੀਂ ਦੇਖੋ ਜੇ ਤੁਸੀਂ ਇੱਕ ਆਜ਼ਾਦ ਮੁਲਕ 'ਚ ਜੇ ਤੁਸੀਂ ਆਪ ਦੇ ਜਿਹੜਾ ਅੰਨ ਦਤਾ ਹੈ। ਜੈ ਜਵਾਨ ਜੈ ਕਿਸਾਨ ਦੇ ਨਾਰੇ ਤਾਂ ਲਾਉਨੇ ਤੇ ਜਿਹੜਾ ਮਾਰਡਰ ਤੋਂ ਉੱਠ ਕੇ ਜਾਂਦਾ ਦਿੱਲੀ ਨਹੀਂ ਜਾ ਸਕਦਾ ਆਪਦੀ ਗੱਲ ਰੱਖਣ ਆਸਤੇ। ਤੇ ਫਿਰ ਜੇੜਾ ਕੋਈ ਦਿੱਲੀ ਤੋਂ ਆਵੇ ਉਹ ਫਿਰ ਪੰਜਾਬ ਦੇ ਪਿੰਡਾਂ 'ਚ ਜਾ ਕੇ ਕਿਵੇਂ ਆਪਦੀ ਗੱਲ ਰੱਖੂਗਾ ਉਹ ਗੱਲ ਸਹੀ ਕਰਦੇ ਔਰ ਮੈਂ ਤਾਂ ਕਿਸਾਨ ਭਰਾਵਾਂ ਨੂੰ ਕਹੂੰਗਾ ਕਿ ਇਹਨਾਂ ਆ ਆਦਮੀ ਵਾਲੇ ਨੂੰ ਵੀ ਪੁੱਛੋ ਕਿ ਭਾਈ ਛੋਪ ਕਰਨ ਦੇ ਮਾਮਲੇ 'ਚ ਪ੍ਰੀਤਪਾਲ ਦੇ ਮਾਮਲੇ 'ਚ ਕਿਉਂ ਤੁਸੀਂ ਰਲ ਮਿਲ ਕੇ ਸੈਂਟਰ ਤੇ ਹਰਿਆਣਾ ਸਰਕਾਰ ਨਾਲ ਐਫ ਆਈ ਆਰ ਨਹੀਂ ਦਰਜ ਦੇ ਰਹੇ ਜਿਹੜੇ ਕਹਿੰਦੇ ਸੀ ਐ ਐਮ ਐਸ ਪੀ ਦੇ ਦੇਾਂਗੇ ਉਹ ਲਿਆਓ ਕਿੱਥੇ ਨੇ ਜਿਹੜੇ ਕਹਿੰਦੇ ਸੀ ਕਿ ਅਸੀਂ ਗਰਦਾਵਰੀ ਮਗਰੋਂ ਹੋਊ 20000 ਰੁਪਏ ਮੁਆਵਜ਼ਾ ਪਹਿਲਾਂ ਉਹ ਕਿੱਥੇ ਨੇ ਜਿਹੜੇ ਕਹਿੰਦੇ ਸੀ ਅਸੀਂ ਤਾਂ ਸਬਜ਼ੀਆਂ ਤੇ ਫਲਾਂ ਤੇ ਵੀ ਐਮਐਸਪੀ ਦਵਾਂਗੇ ਕੇਜਰੀਆਲ ਦਿੱਲੀ ਦਿੰਦਾ ਹੁਣ ਕੀ ਹੋਇਆ ਭਾਈ ਔਰ ਜਿਨ੍ਹਾਂ ਨੇ ਸਭ ਤੋਂ ਵੱਡੇ ਘਟਾਲੇ ਕੀਤੇ ਜਿਹੜਾ ਆਪ ਦੀ ਧੀ ਦਾ ਨਹੀਂ ਹੋ ਸਕਿਆ ਜਿਹਨੂੰ ਆਪ ਉਹ ਪੰਜਾਬ ਦੇ ਲੋਕਾਂ ਦਾ ਕਿੱਥੋਂ ਹੋ ਜਾਣਾ ਕੱਲ ਪਰੇ ਨਾ ਅੱਜਕੱਲ ਬੜੇ ਚਰਚੇ ਆ ਵੀ ਪਾਰਟੀ ਛੱਡ ਕੇ ਦੂਜੀ ਪਾਰਟੀ ਚ ਦੂਜੀ ਦੂਜੀ ਚੀਜ਼ ਤੁਸੀਂ ਚਲੋ ਗੱਲ ਬਦਲੂ ਇਹ ਬਦਨਾਮੀ ਕਰਾਉਣ ਦੇ ਆ ਜੀ ਸਾਰੇ ਸਿਆਸਤਦਾਨਾਂ ਦੀ ਗੱਲ ਬਦਲੂਆ ਨਹੀਂ ਹਟਣਾ ਇਹ ਸੀਜ਼ਨ ਹੁੰਦਾ ਇਹ ਗੁੱਟਰ-ਗੁੱਟਰ ਕਰਦੇ ਹੁੰਦੇ ਆ ਮਗਰ ਲੋਕ ਇਹਨਾਂ ਨੂੰ ਚੰਗੀ ਤਸ਼ੱਲੀ ਕਰਾਉਂਦੇ ਹੋ ਬੋਲੀ ਕੰਬੋਜ਼ ਤੇ ਬੋਲੀ ਕੰਬੋਜ਼ ਦੇ ਡੈਡੀ ਨੂੰ ਅੱਜ ਬਸਰਿੰਦਰ ਕੰਬੋਜ਼ ਬੜਾ ਜ਼ਿਕਰ ਕਰ ਰਹੇ ਕਿ ਉਹਨਾਂ ਦਾ ਤਸਵੀਰਾਂ ਦਾ ਅੱਜ ਬੱਪਾ ਵੱਲੋਂ ਨਾ ਟਿਕਟ ਲੜ ਰਹੇ ਜੀ ਬੋਲੀ ਕੰਬੋਜ਼ ਨਾਲ ਇਹਨਾਂ ਨੇ ਲੜ ਰਹੇ ਹਲੇ ਤਾਂ 2 ਮਹੀਨੇ ਪਏ ਆ ਪਤਾ ਨਹੀਂ ਕਿੱਥੇ ਜਾ ਕੇ ਉਹਨੇ ਕੀ ਕਰ ਦੇਣਾ ਹਲੇ ਤਾਂ ਆ 15 ਹਲੇ ਤਾਂ ਸਵੇਰੇ ਵੇਖਣਾ ਪੈਂਦਾ ਕਿ ਅੱਜ ਫਲਾਣੀ ਪਾਰਟੀ ਤੇ ਸੀ ਉਹਨੂੰ ਚੇਤੇ ਆ ਕਿ ਚਲੇ ਗਿਆ ਅੱਗੇ ਇਹ ਤਾਂ ਅੰਦਾਜ਼ਾ ਹੀ ਕੋਈ ਨਹੀਂ ਲੱਗ ਰਿਹਾ ਇਹਨਾਂ ਦਾ ਕਿਰਦਾਰ ਦਾ ਸਿਰੇ ਕਿ ਕਿਸੇ ਦੀ ਸੋਚ ਦੇ ਬੰਦੇ ਹੁਣ ਜਿਹਦਾ ਤੁਸੀਂ ਗੱਲ ਕਰ ਰਹੇ ਹੋ ਉਹਦਾ ਹੀ ਨਿਆਉਣਾ ਨਾ ਆਪਦਾ ਐਮਐਲਏ ਉਹਨੂੰ ਵੀ ਦਖਲ ਨਹੀਂ ਇਹ ਆਪਣੇ ਫਾਦਰ ਅਜਿਹਾ ਮੁੰਡੇ ਨੇ ਪਿਓ ਨੂੰ ਬੇਦਖਲ ਕਰਦਾ ਇਹ ਵੀ ਪੈ ਬਦਲਾ ਵੀ ਹੈ ਫਿਰ ਕੈਸਾ ਨਸੀਬੇ ਬਦਰਤਾਂ ਨੂੰ ਲੈ ਕੇ ਸੀਐਮ ਮੰਨ ਦੀ ਵੀਡੀਓ ਜਿਹੜੀ ਬਾਰ ਬਾਰ ਉਹਦੇ ਨਾਲ ਕੀਤੀ ਹੈ ਕਿ ਮੈਨੂੰ ਲੱਗਦਾ ਨਹੀਂ ਮੈਂ ਕਿ ਨਵੇਂ ਜਮਾਨੇ ਦਾ ਨਿਊ ਏਜ ਬਿੱਟਾ ਇਸ ਬਿੱਟੂ ਕੱਲਾ ਸਕੋਰਟੀ ਆਸਤੇ ਫਜ਼ੂਲ ਦੀਆਂ ਗੱਲਾਂ ਕਰਦੀਆਂ ਦੇਖੋ ਜਿਹੜਾ ਉਸਨੇ ਇੰਟਰਵਿਊ ਚ ਕਿਹਾ ਸੀ ਤੁਹਾਡੇ ਚੈਨਲ ਚ ਸੀ ਉਹ ਕਪਾਈ ਸਾਹਿਬ ਨਾਲ ਕੀ ਕੁਝ ਬੋਲਿਆ ਉਹ ਗਰੇਵਾਲ ਸਾਹਿਬ ਨੂੰ ਚਲੋ ਨਾ ਉਮਰ ਦਾ ਲਿਹਾਜ ਕੀਤਾ ਨਾ ਕੁਝ ਕੀਤਾ ਚਲੋ ਵਿਚਾਰਧਾਰਿਕ ਸੀ ਕਹਿੰਦਾ ਮੈਂ ਇਹਦੇ ਨਾਲ ਗੱਲ ਕਰਨ ਦੀ ਕਰਦੇ ਮੈਂ ਇਹਦੇ ਜੁੱਤੀ ਮਾਰੂ ਤੇ ਹੁਣ ਉਹੀ ਜੁੱਤੀਆਂ ਚੱਤੀ ਜਾਂਦਾ ਮਤਲਬ ਇਹ ਜਿਹਦਾ ਕੀ ਕਹਿੰਦਾ ਪੰਜਾਬ ਬਚਾਓ ਯਾਤਰਾ ਬੜੀ ਸਫਲ